ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਸੀਂ ਬਹੁਤ ਵੱਡੀ ਸੇਵਾ ਨਿਭਾਈ ਮਹਾਰਾਜ ਨੇ ਤੁਹਾਨੂੰ ਸੇਵਾ ਲਈ ਬਹੁਤ ਵੱਡੀ ਬਸ ਉਹ ਹੀ ਕਰਵਾ ਰਿਹਾ ਜੀ ਇਹ ਤੁਹਾਡਾ ਇੱਕ ਜਰੂਰ ਸਾਡਾ ਵਲੰਟੀਅਰ ਹੈ ਟੀਮ ਮੈਂਬਰ ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ ਸ਼ੁਕਰੀਆ ਬਹੁਤ ਪਿਆਰ ਵੀਰੇ ਜਿਹੜੀ ਕਰ ਕੀ ਦਿੱਤਾ ਬਹੁਤ ਹਰ ਕੀਤ ਵੀਰੇ ਥੈਂਕ ਯੂ ਹਾਂਜੀ ਆਜੋ ਇਹ ਬੇਟਾ ਜੀ ਮੇਰਾ ਰੋਹਨ ਹਾਂਜੀ ਹਾਂਜੀ ਅਸਲਾਮੁਆਲੇਕਮ ਜੀ ਵੀਰੋ ਕੀ ਹਾਲ ਚਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਖੈਰiyat ਨਾਲ ਹੋਗੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਚ ਰੱਖੇ ਮੈਂ ਕਿਉਂ ਕਹਿਣਾ ਦਿਲਜੀਤ ਦੋਸਾਂਝ ਦੇ ਬਾਰੇ ਕਿਉਂ ਗੱਲ ਕਰਨਾ ਵਾ ਦਿਲਜੀਤ ਦੋਸਾਂਝ ਬਹੁਤ ਕਮਾਲ ਦਾ ਬੰਦਾ ਹੈ ਬਹੁਤ ਕੈਂਟ ਇਨਸਾਨ ਨੇ ਤੇ ਉਹਦਾ ਜਿਹੜਾ ਦਿਲ ਹੈ ਉਹ ਪੰਜਾਬੀਆਂ ਵਾਸਤੇ ਦਰਗਦ ਹੈ ਉਹ ਪੰਜਾਬੀਆਂ ਦੀ ਆਵਾਜ਼ بلند ਕਰਦਾ ਹੈ ਪੂਰੇ ਓਵਰਆਲ ਦੁਨੀਆ ਦੇ ਅੰਦਰ ਜਾ ਕੇ ਪੰਜਾਬੀਆਂ ਦੀ ਗੱਲ ਕਰਦਾ ਹੈ ਪੰਜਾਬੀ ਮਾਂ ਬੋਲੀ ਨੂੰ ਸਪੋਰਟ ਕਰਦਾ ਹੈ ਤੇ ਅੱਜ ਅਸੀਂ ਬਹੁਤ ਜ਼ਿਆਦਾ ਸਾਡੀਆਂ ਵੀਡੀਓ ਨੇ ਮੰਗਤਾ ਦੀ ਸੇਵਾ ਜਰੀਏ ਇੱਕ ਸੇਵਾ ਸੈਂਟਰ ਹੈ ਪੰਜਾਬ ਦੇ ਅੰਦਰ ਜਿਹੜੀ ਅੱਜ ਕੱਲ ਦੇ ਦੇ ਅੰਦਰ ਲੋਕਾਂ ਦੀ ਬਹੁਤ ਜ਼ਿਆਦਾ ਮਦਦ ਕਰਦੀ ਏ ਜਿਹੜੇ ਲੋਕ ਬੇਚਾਰੇ ਸਰਕਾਂ ਤੇ ਰੋਲ ਰਹੇ ਹੁੰਦੇ ਨੇ ਉਹਨਾਂ ਨੂੰ ਉੱਥੋਂ ਚੋੱਕ ਕੇ ਆਪਣੀ ਸੇਵਾ ਸੈਂਟਰ ਲੈ ਕੇ ਆਂਦੇ ਨੇ ਤੇ ਉਹਨਾਂ ਦੀ ਹਿਫਾਜ਼ਤ ਕਰਦੇ ਨੇ ਉਹਨਾਂ ਦਾ ਇਲਾਜ ਕਰਦੇ ਨੇ ਖਾਣ ਨੂੰ ਦਿੰਦੇ ਨੇ ਤੇ ਫਿਰ ਉਹਨਾਂ ਨੂੰ ਉਹਨਾਂ ਦੇ ਘਰ ਵੀ ਛੱਡ ਕੇ ਆਂਦੇ ਨੇ ਤੇ ਦਿਲਜੀਤ ਦੁਸਾਂਝ ਉਹਨਾਂ ਦੀ ਸੇਵਾ ਸੰਟਰ ਗਿਆ ਗਰੀਬਾਂ ਦੀ ਮਦਦ ਕੀਤੀ ਬਹੁਤ ਹੀ ਕਮਾਲ ਦੀ ਵੀਡੀਓ ਹੈ ਬਹੁਤ ਹੀ ਕਮਾਲ ਦੀ ਵੀਡੀਓ ਹੈ ਵੀਡੀਓ ਹਲਵਾ ਦਨੇ ਆ ਵੀਡੀਓ ਹਲਵਾ ਦਨ ਤੋਂ ਪਹਿਲੇ ਤਮਾਮ ਦੋਸਾਂਗੇ ਗੁਜ਼ਾਰੀਸ਼ ਹੈ ਅਗਰ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ ਨਾਲ ਬਨੇ ਬੈਲ ਕਨ ਨਹੀਂ ਦਬਾਓ ਤਾਂ ਕਿ ਅਨਾਲੀ ਜਿੰਨੀਆਂ ਵੀ ਵੀਡੀਓਜ਼ ਨੇ ਤੁਹਾਡੇ ਤੱਕ ਪਹੁੰਚ ਸਕਣ ਚਲੋ ਵੀਡੀਓ ਸਟਾਰਟ ਕਰਦੇ ਆ ਜੀ ਬਹੁਤ ਵੱਡੀ ਸੇਵਾ ਨਿਭਾ ਰਹੇ ਮਹਾਰਾਜ ਨੇ ਦਰਦ ਸੇਵਾ ਲਈ ਬਹੁਤ ਵੱਡੀ ਬਸ ਤੌਰ ਲਗ ਰਹੀ ਪੂਰੀ ਘੇਟ ਲੱਗ ਰਹੀ ਜੀ ਸਾਡਾ ਪੂਰਾ ਕੰਮ ਹੈ ਜੀ ਹੁਣ ਕਿ ਸੜਕ ਤੇ ਨਹੀਂ ਪਏ ਸੀ ਕਿਹੜੇ ਹਸਪਤਾਲ ਤੇ ਪਈ ਦੇ ਪੈ ਗਏ ਇਹ ਤੁਹਾਨੂੰ ਇਹ ਬਹੁਤ ਵੱਡੀ ਸੇਵਾ ਹੈ ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ ਗੁਰੂ ਮਹਾਰਾਜ ਕਰੋਣ ਤਾਂ ਹੀ ਹੋ ਸਕਦੀ ਹੈ ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ ਬਹੁਤ ਯਕੀਨਨ ਬੇਬੇ ਇਹ ਤਾਂ ਬਹੁਤ ਯਕੀਨ ਹੈ ਵੈਰੀ ਗੁੱਡ ਸ਼ੁਕਰੀਆ ਤੁਹਾਡਾ ਬਹੁਤ ਅੱਜ ਵੀ ਤੁਸੀਂ ਬਿਲਡਿੰਗ ਦੇ ਵਾਸਤੇ ਜਿਹੜਾ ਡੋਨੇਸ਼ਨ ਭੇਜੀ ਆ ਸਰਯੇ ਵਾਸਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਤੁਸੀਂ ਬਹੁਤ ਸੇਵਾ ਨੇ ਬਾਰੇ ਮਾਰਾ ਨਹੀਂ ਤੁਤੋ ਸੇਵਾ ਲਈ ਬਹੁਤ ਵੱਡੀ ਬਸ ਉਹ ਹੀ ਕਰਵਾ ਰਿਹਾ ਜੀ ਇਹ ਤੁਹਾਡਾ ਇੱਕ ਜਰੂਰ ਸਾਡਾ ਬਲੈਕੀਅਰਾ ਟੀਮ ਮੈਂਬਰ ਤੁਹਾਡੇ ਕੱਪੜੇ ਪਾ ਕੇ ਇਹਨੇ ਤੁਹਾਨੂੰ ਟ੍ਰਿਬਿਊਟ ਕੀਤਾ ਅੱਜ ਸ਼ੁਕਰੀਆ ਬਹੁਤ ਪਿਆਰ ਜੀ ਹਾਂਜੀ ਗੁਰਕੀਰਤ ਆ ਬਹੁਤ ਹਰਕੀਰਤ ਵੀਰੇ ਥੈਂਕ ਯੂ ਵੀਰੇ ਹਾਂਜੀ ਆਜੋ ਇਹ ਬੇਟਾ ਜੀ ਮੇਰਾ ਰੋਹਨ ਹਾਂਜੀ ਗੁਰਕੀਰਤ ਨਹੀਂ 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 ਵੀਰੇ ਤੇ ਬਾਕੀ ਸਾਡੇ ਫੈਮਿਲੀ ਦੇ ਮੈਂਬਰ ਨੇ ਸਾਡੇ 750 ਮੈਂਬਰ ਸਾਡੇ ਕੋਲ ਜਿਹੜੇ ਇਨ ਮੇਡਸ ਨੇ ਤੇ ਜਿਹੜੇ ਵਲੰਟੀਅਰ ਨੇ ਹੋਣੇ ਤੁਹਾਨੂੰ ਇੱਥੇ ਮਿਲਣ ਆਏ ਨੇ ਤੁਹਾਡਾ ਬਹੁਤ ਸਾਰਾ ਖਰੀਜ ਹੈ ਜਿਹੜਾ ਪਿਆਰ ਹੈ ਲੋਕਾਂ ਦਾ ਇਹ ਸਾਡੇ ਉਹ ਬਾਪੂ ਬਜ਼ੁਰਗ ਨੇ ਜਿਹੜੇ ਸੜਕਾਂ ਤੋਂ ਲੈ ਕੇ ਆਂਦੇ ਗਏ ਨੇ ਇਹ ਸਾਡੇ ਇਹ ਜਿਹੜੇ ਤੁਸੀਂ ਲੈ ਕੇ ਆਂਦੇ ਹਾਂ ਹਾਂਜੀ ਇਹ ਸਾਡੇ ਪਰਿਵਾਰ ਦੇ ਮੈਂਬਰ ਨੇ ਸਾਰੇ ਜੀ ਇਹ ਉਹ ਨਹੀਂ ਜਿਹੜੇ ਬੈਠ ਸਕਦੇ ਨੇ ਬਾਕੀ ਹਜੇ ਜਿਹੜੇ ਬਿੱਡਾਂ ਤੇ ਨਹੀਂ ਚੱਲ ਨਹੀਂ ਸਕਦੇ ਉਹ ਸਾਰੇ ਆਪਣੇ ਆਪਣੇ ਮੰਝੀਆਂ ਤੇ ਨੇ ਇਹ ਬਾਪੂ ਬਿਜੁਰਗੀ ਜੀ ਮੈਂ ਬਾਪੂ ਜੀ ਦੇ ਕੀੜੇ ਪਏ ਸੀ ਪੈਰਾਂ ਦੇ ਵਿੱਚ ਇਹ ਬਾਪੂ ਜੀ ਵੀ ਸੜਕ ਤੇ ਬਹੁਤ ਮਾੜੀ ਹਾਲਤ ਸੀਗੇ ਪਏ ਇਹ ਬਾਪੂ ਜੀ ਸਲੇਪ ਬਣਾ ਕੇ ਰੱਖਿਓ ਜੀ ਕਿਹਨੇ 35 40 ਸਾਲਾਂ ਤੋਂ ਆ ਵੀਰ ਦੇ ਹੱਥ ਦੇ ਵਿੱਚ ਕੀੜੇ ਪਏ ਹੋਏ ਸੀ ਪੂਰਾ ਹੱਥੇ ਤੱਕ ਕੀੜਿਆਂ ਨੇ ਖਾ ਲਿਆ ਸੀ ਲੁਧਿਆਣੇ ਤੋਂ ਲੈ ਕੇ ਆਏ ਸੀ ਹਮ ਲੋ ਹਰ ਇੱਕ ਮੈਂਬਰ ਦੀ ਆ ਆ ਜਾ ਆ ਜਾ ਆ ਜਾ ਹਾਂ ਨਹੀਂ ਆ ਜਾ ਆ ਜਾ ਹਰ ਇੱਕ ਬੰਦੇ ਦੀ ਹਿਸਟਰੀ ਹੈ ਇੱਥੇ ਸਾਡੇ ਕੋਲੇ ਇਹ ਬੱਚਾ ਇਹਨੂੰ ਪੰਡਤ ਕਹਿੰਨੇ ਆ ਅਸੀਂ 2016 ਚ ਮਿਲਿਆ ਸੀ ਤੇ ਬੁੱਧੀ ਰੱਖੀ ਸੀ ਇਹਨੂੰ ਪੰਡਤ ਕਹਿਣ ਲੱਗੇ 2016 ਦੇ ਵਿੱਚ ਸਾਨੂੰ ਮਿਲਿਆ ਸੀ ਹੁਣ 2024 ਚੱਲਦਾ ਤੇ ਇਹਨੂੰ ਲੈ ਕੇ ਗਏ ਇੱਕ ਵਾਰੀ ਉਹ ਆ ਕੇ 10 ਦਿਨਾਂ ਵਾਸਤੇ ਦੀ ਭੈਣ ਦਾ ਵਿਆਹ ਸੀ ਵਿਆਹ ਤੋਂ ਬਾਅਦ ਫੇਰ ਛੱਡ ਗਿਆ ਇਦਾਂ ਹੀ ਸਾਰਿਆਂ ਦੀ ਸਰਪੰਚ ਸਾਹਿਬ ਆਇਓ ਇਹ ਸਾਡੇ ਸਰਪੰਚ ਸਾਹਿਬ ਨੇ ਜੀ ਹਾਂ ਜੀ ਹਾਂ ਜੀ ਬਾਪੂ ਗੁਪਾਲ ਸਿੰਘ ਜੀ ਸਤਿ ਸ਼੍ਰੀ ਅਕਾਲ ਜੀ ਬਾਪੂ ਜੀ ਤੇ ਇਹ ਸਲੇਬ ਬਣਾ ਕੇ ਰੱਖੀ ਹੋਈ ਸੀ ਜੀ ਕਿ ਜਿਸ ਨੇ ਆਪਣੇ ਘਰ ਚ ਇਹਨਾਂ ਨੂੰ ਲੱਗ ਰਹੀ ਪੂਰੀ ਘੈਂਟ ਲੱਗ ਰਹੀ ਜੀ ਸਾਡਾ ਪੂਰਾ ਕੰਮ ਆ ਜੀ ਹੁਣ ਸਾਡਾ ਸਰਪੰਚ ਆ ਜੀ ਇਹ ਵੈਰੀ ਗੁੱਡ ਸਰਪੰਚ ਸਾਹਿਬ ਇਹ ਜਿਹੜੇ ਮੈਂਬਰ ਨੇ ਦੇਖਿਆ ਏਦਾਂ ਦੀ ਕੰਡੀਸ਼ਨ ਨਾਲ ਦੇ ਵਿੱਚ ਕਿڑے ਜਿਵੇਂ ਹੋਣਾ ਭੈਣ ਆ ਸਾਡੇ ਕੋਲ ਰਹਿਾਨਾ ਭੈਣ ਉਹਦੇ ਪੂਰੀ ਬਾਡੀ ਚ ਕੀੜੇ ਪਏ ਹੋਏ ਸੀਗੇ ਜੀ ਜਦੋਂ ਲੈ ਕੇ ਆਏ ਅਸੀਂ ਉੱਥੋਂ ਜਲੰਧਰ ਤੋਂ ਸਿਵਲ ਹਸਪਤਾਲ ਤੋਂ ਜੀ ਜੀ ਏਦਾਂ ਪੂਰੀ ਉਹਦੀ ਆ ਓ ਵਾਹ ਲੱਤਾਂ ਦੇ ਵਿੱਚ ਕੀੜੇ ਕਿਸ ਦੇ ਪੈਰ ਚਾਕੇ ਦੇ ਮੂੰਹ ਦੇ ਵਿੱਚ ਕੀੜੇ ਸੀ ਓ ਵਾਹ ਸਾਰੇ ਇਦਾਂ ਦੇ ਬੰਦੇ ਤੁਸੀਂ ਦੇਖ ਸਕਦੇ ਹੋ ਆ ਬਾਪੂ ਆ ਇਹਦੀ ਅੱਖ ਦੇ ਵਿੱਚ ਦੂਜਾ ਆਈ ਪੈੜ ਕਿੱਥੇ ਸੀ ਉਹਦੇ ਚੱਲਣਾ ਸੀ ਓ ਵਾਹ ਤੇ ਆ ਮੁੰਡਾ ਨੌਜਵਾਨ ਸਾਡੇ ਕੋਲੇ ਹੁਣ ਵੀ ਇੱਥੇ ਆ ਜੀ ਇਹਦੀ ਅੱਖ ਚ ਕੀੜਾ ਅਜੇ ਨੂੰ ਬੁਲਾਇਓ ਅਜੇ ਨੂੰ ਅਜੇ ਕਿੱਥੇ ਆ ਇਹ ਵੀਰ ਦੇ ਅੱਖ ਦੇ ਵਿੱਚ ਕੀੜੇ ਪਏ ਹੋਏ ਸੀਗੇ ਜੀ ਤੇ ਅੱਜ ਇਹ ਵੀਰ ਸਾਡੇ ਨਾਲ ਆਜੇ ਵਲੰਟੀਅਰ ਸੇਵਾ ਕਰਦਾ ਤੇ ਸਾਡੇ ਪਰਿਵਾਰ ਦੇ ਵਿੱਚ ਜਿੰਨੇ ਵੀ ਤੁਸੀਂ ਇਹ ਵੀਰ ਨੂੰ ਕਿਸੇ ਨੇ 400 ਰੁਪਏ ਦੇ ਪਿੱਛੇ ਇਹਦਾ ਗਾਲੀ ਕੱਟਤਾ ਸੀਗਾ ਓਏ ਹੋਏ ਤੇ ਇਹਨੂੰ ਸੱਟ ਗਏ ਸੀ 3 ਦਿਨੇ ਉੱਥੇ ਪਿਆ ਰਿਆ ਇਹ ਅਜੇ ਹੈ ਜੀ ਵੀਰਾ ਹੁਣ ਠੀਕ ਆ ਦੇਖੋ ਇਸ ਤਰ੍ਹਾਂ ਦੇ ਸਾਡਾ 70% ਕੰਮ ਆ ਨਾ ਜੀ ਅੰਦਰ ਜਿਹੜਾ ਐਜੇ ਵਲੰਟੀਅਰ ਉਹ ਪੇਸ਼ੈਂਟ ਕਰਦੇ ਨੇ ਜਿਹੜੇ ਆਏ ਮਰੀਜ਼ ਬਣ ਕੇ ਸੀ ਜਿਹੜਾ ਤੁਹਾਡੀ ਗੈਟਅੱਪ ਦੇ ਵਿੱਚ ਮੁੰਡਾ ਮਿਲਿਆ ਉਹ ਵੀ ਐਜੇ ਪੇਸ਼ੈਂਟ ਆਏ ਸਾਡੇ ਅੱਛਾ ਪੇਸ਼ੈਂਟ ਆਇਆ ਸੀ ਹਾਂ ਜੀ ਐਨੇ ਪੇਸ਼ੈਂਟ ਆਏ ਸਾਡੇ ਗੁਰਦੁਆਰਾ ਸਾਹਿਬ 'ਚ ਗ੍ਰਾਂਤੀ ਸਿੰਘ ਨੇ ਉਹ ਬਾਪੂ ਨਿਸ਼ਾਨ ਸਿੰਘ ਜੀ ਬੈਠੇ ਨੇ ਉਹ ਪਿੱਛੇ ਬਾਪੂ ਨ ਇਹਨਾਂ ਦੇ ਸਿਰ 'ਤੇ ਕੀੜੇ ਪੈ ਗਏ ਸੀ ਜੀ ਦਰਬਾਰ ਸਾਹਿਬ ਦੀ ਪ੍ਰਕਰਮਾਂ 'ਚੋਂ ਲੈ ਕੇ ਆਏ ਸੀ ਮੈਨੂੰ ਅਸੀਂ ਅੱਛਾ ਜੀ 30-35 ਸਾਲ ਇਹਨਾਂ ਨੇ ਉੱਥੇ ਰਿਕਸ਼ਾ ਚਲਾਇਆ ਥੋੜੇ ਅਫਸਰ ਟ੍ਰੈਂਡਿੰਗ ਸ਼ਹਿਰ 'ਚ ਜੂਆ 'ਚ ਚੜ ਪੈ ਗਏ ਉਹਨਾਂ ਕੀੜੇ ਪੈ ਗਏ ਅੱਜ ਇਹ ਗੁਰੂ ਘਰ ਸਾਡਾ ਸਾਰਾ ਇਹ ਸਾਭਦੇ ਨੇ ਸੇਵਾਦਾਰ ਨੇ ਵਾਹਿਗੁਰੂ ਜੀ ਕੀ ਫਤਿਹ ਜੀ ਵਾਹ ਸਾਡੇ ਕੋਲੇ ਜਾਨੀ ਕਿ 70% ਸਾਡੀ ਜਿਹੜਾ ਇਕੋਸਿਸਟਮ ਇੱਕ ਬਣ ਗਿਆ ਜਿਹੜੇ ਠੀਕ ਹੋ ਗਏ ਨੇ ਪੇਸ਼ੈਂਟ ਉਹੀ ਉਹਨੂੰ ਦੂਜੇ ਨੂੰ ਸੰਭਾਲੀ ਜਾਂਦੇ ਡਾਕਟਰ ਵੀ ਆ ਸਾਡੇ ਕੋਲੇ ਇੱਕ ਡਾਕਟਰ ਐਮ ਬੀਬੀਐਸ ਡਾਕਟਰ ਸਾਡੇ ਕੋਲੇ ਉਹਨੂੰ ਵੀ ਅਸੀਂ ਨੰਗਲ ਤੋਂ ਲੈ ਕੇ ਆਈ ਸੜਕਾਂ ਤੇ ਰੰਦਾ ਹੀ 10 ਸਾਲਾਂ ਤੋਂ ਉਹਨੂੰ ਠੀਕ ਹੋ ਕੇ ਸਾਡੇ ਨਾਲ ਆਇਆ ਜੀ ਵਲੰਟੀਅਰ ਸੇਵਾ ਕਰ ਤੇ ਇਹਨਾਂ ਸਮਾਈਲਿੰਗ ਫੇਸ ਹੈ ਹਾਂ ਬਸ ਇਹਨੇ ਹਸ ਟਾਈਮ ਹੈ ਹਮੇਸ਼ਾ ਹੱਸਦੇ ਨਹੀਂ ਰਹਿਣਾ ਜੀ ਓਏ ਹੋਏ ਇਹਨਾਂ ਦੀਆਂ ਜੇ ਤੁਸੀਂ ਪੈਰਾਂ ਦੇਖੋ ਵਲਾਂ ਟੁੱਟ ਗਿਆ ਸਾਰੇ ਹੱਥ ਇਹਨਾਂ ਦੇ ਦੇਖੋ ਸਾਡੇ ਕੋ ਐ 2018 ਦੇ ਆਏ ਹੋਇਆ 7 ਸਾਲ ਹੋ ਗਏ ਹਜੇ ਤੱਕ ਇਹਨਾਂ ਦੇ ਅੱਟਣ ਨਹੀਂ ਗਏ ਸਾਰਾ ਦਿਨ ਸਿਰਤੇ ਆ ਸੈਂਟਰ ਚ ਵਾਲ ਨਹੀਂ ਹੈਗੇ ਇਹਨਾਂ ਦੇ ਗੋਹਾ ਚੱਕਣਾ ਪੱਠੇ ਵੱਢਣੇ ਸਾਰਾ ਦਿਨ ਵਸੇ ਇਹੀ ਕੁਛ ਕਰਦੇ ਸੀਗੇ ਤੇ ਤੂੜੀ ਦੇ ਉੱਤੇ ਹੀ ਪਰਾਲੀ ਦੇ ਉੱਤੇ ਹੀ ਸੌਂਦੇ ਸੀ ਅਸੀਂ ਇਹਨਾਂ ਰੱਬ ਰੂਪੀ ਲੋਕਾਂ ਚ ਜਿਵੇਂ ਇਹ ਨੀਰੇਜ ਬੈਠਾ ਬੱਚਾ ਇਹਦੇ ਨਾਲ ਬਹੁਤ ਸਾਰੇ ਲੋਕ ਰੀਪ ਕਰਦੇ ਸੀ ਇੱਕ ਮਹੀਨਾ ਇਹ ਤੋਂ ਆ ਕੇ ਇੱਥੇ ਥੱਲੇ ਬੈਠ ਨਹੀਂ ਸੀ ਹੁੰਦਾ ਮੰਜੇ ਦੇ ਉੱਪਰ ਇੰਨੇ ਜਾਖਮ ਸੀ ਬੈਕ ਸਾਈਡ ਤੇ ਪਿੱਛੇ ਬੈਠਾ ਉਹਦਾ ਨਾਂ ਰੱਬਦੀਪਾ ਉਹਦਾ ਨਾਂ ਵੀ ਅਸੀਂ ਹੀ ਰੱਖਿਆ ਉਹ ਬੋਲ ਨਹੀਂ ਸਕਦਾ ਤੇ ਇਦਾਂ ਹੀ ਸੜਕ ਤੋਂ ਮਿਲਿਆ ਇਹ ਬਾਪੂ ਗੋਸ਼ਾਵਾ ਜੀ ਇਹ ਵੀ ਬਾਪੂ ਜੀ ਨੂੰ ਦਰਬਾਰ ਸਾਹਿਬ ਤੋਂ ਅਸੀਂ ਪਤਲੀ ਘਰ ਤੋਂ ਲੈ ਕੇ ਆਏ ਨੇੜੇ ਉੱਥੇ ਰਹਿੰਦੇ ਸੀ ਹਰ ਇੱਕ ਬੰਦੇ ਕੇਸਰ ਸਿੰਘ ਢਾਲੀਆੜ ਨੇ ਬਾਪੂ ਜੀ ਇਹਨਾਂ ਦੀ ਲੱਤ 'ਚ ਕੀੜੇ ਪਏ ਹੋ ਸੀ ਜਦੋਂ ਲੈ ਨਿਸ਼ਾਨ ਸਿੰਘ ਜੀ ਨੂੰ ਮੈਂ ਤੁਹਾਨੂੰ ਦਿਖਾਇਆ ਇਹ ਆਸੀ ਹਸਾਂ ਉਹ ਵਾਹ ਇਹਨਾਂ ਦੀ ਬਾਡੀ ਪੂਰੀ ਸਾਰੀ ਗਲਗੀ ਸੀ ਜੀ ਇਸ ਤਰ੍ਹਾਂ ਐਦਾਂ ਸੀ ਇਹਨਾਂ ਦਾ ਸਰੂਰ ਆ ਮੇਰੀ ਤਸਵੀਰ ਹੈ ਜੀ ਉਸ ਟਾਈਮ ਮੈਂ ਵੀ ਐਦਾਂ ਦਾ ਹੁੰਦਾ ਸੀਗਾ ਜੀ ਮਹਾਰਾਜ ਨੇ ਸਾਨੂੰ ਵੀ ਸਮੱਤ ਬਖਸ਼ੀ ਆ ਬਾਪੂ ਨਿਸ਼ਾਨ ਸਿੰਘ ਦੀਆਂ ਤਸਵੀਰਾਂ ਆ ਇਹ ਪੁਰਾਣੀ ਤਸਵੀਰਾਂ ਤੁਹਾਡੀਆਂ ਹਾਂਜੀ ਇਹ ਮੇਰੀ ਤਸਵੀਰ ਆ ਪੁਰਾਣੀ ਦੀ 17 ਦੇ ਹਾਂਜੀ 16 ਦੇ 16 ਦੇ ਪਾਜੀ ਜੀ ਕੋਲ ਉਸ ਵਾਰ 17 ਚਾਇਆ ਸੀ ਆਪਾਂ ਨੂੰ ਹਾਂਜੀ ਹਾਂਜੀ ਉਦੋਂ 17 ਚਾਇਆ ਸੀ ਤੁਸੀਂ ਸਾਨੂੰ ਕਾਲ ਕੀਤੀ ਸੀ ਉਸ ਵਾਰ ਤੁਸੀਂ ਆਪਣੇ ਬ੍ਰਦਰ ਨੂੰ ਭੇਜਿਆ ਸੀ ਇਹ ਨਹੀਂ ਸ਼ਾਇਦ ਇਹ ਇਹੀ ਆ ਵੀ ਜਾਇਆ ਤੁਹਾਨੂੰ ਮਿਲੇ ਸੀ ਆਪਾਂ ਉਹਨੂੰ ਬਿਲਡਿੰਗ ਦਾ ਸਾਡੀ ਦਾ ਕੰਮ ਚੱਲਦਾ ਸੀ ਸੀ ਟਾਈਮ ਗੋਣੀਆਂ ਸੀਗੀਆਂ ਜੀ ਸ਼ੁਕਰੀਆ ਤੁਹਾਡਾ ਤੁਸ ਜੀ ਨਹੀਂ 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 ਬਾਈ ਯਾਰ ਇਹ ਤਾਂ ਗੱਲ ਗੱਲ ਹੀ ਹੈ ਨੀਗੀ ਜਿਹੜੀ ਤੁਹਾਡੇ ਮਾਰਾ ਨੇ ਸੇਵਾ ਲਈ ਬਹੁਤ ਬੜੀ ਬਹੁਤ ਬੜੀ ਪੈਸੇ ਦੀ ਨਹੀਂ ਹੈਗੀ ਗੱਲ ਪਤਾ ਕੀ ਜਦੋਂ ਕੋਈ ਸੈਲੀਬ੍ਰਿਟੀਜ਼ ਬਹੁਤ ਨੇ ਬਹੁਤ ਸਾਰੇ ਲੋਕਾਂ ਕੋਲੇ ਬਹੁਤ ਪੈਸਾ ਇੰਨਾ ਪਿਆ ਉਹਨਾਂ ਨੂੰ ਖੁਦ ਵੀ ਨਹੀਂ ਪਤਾ ਪਰ ਸਮੱਤ ਬਖਸ਼ਦਾ ਉਹ ਉੱਪਰ ਵਾਲਾ ਹੈ ਨਾ ਉਹਨੇ ਅਕਾਲ ਪੁਰਖ ਨੇ ਕਿਰਪਾ ਕਰਨੀ ਹੈ ਤਾਂ ਹੀ ਬੰਦੇ ਨੂੰ ਸੁਝੀ ਆਉਂਦੀ ਹੈ ਤੇ ਤੁਸੀਂ ਉਸ ਟਾਈਮ ਹੈਲਪ ਕੀਤੀ ਗੱਲ ਸਾਡੇ ਲਈ ਉਹ ਬਹੁਤ ਵੱਡੀ ਸੀ ਤੁਹਾਡੇ ਲਈ ਹੋ ਸਕਦਾ ਉਹ ਛੋਟੀ ਹੋਵੇ ਇਹ ਪੰਡਤ ਅਜ ਬੱਚਾ ਜਿਹੜਾ ਆ ਸ਼ਾਲਟ ਚ ਮਿਲਿਆ ਸੀ ਸਾਨੂੰ ਇਹਦੇ ਇੱਕ ਟੇਪ ਦਾ ਸਵੈਟਰ ਪਾਇਆ ਸੀ ਲਵਾਈ ਦੀ ਸ਼ਾਲਟ ਐਡੀਡਾਸ ਦਾ ਲੋਅਰ ਜੋਕੀ ਦੇ ਅੰਡਰਵੀਅਰ ਬਣਾਨ ਪਾਏ ਹੋਏ ਸਾਨੂੰ ਐ ਲੱਗਿਆ ਵੀ ਚੰਗੇ ਤਕੜੇ ਘਰ ਦਾ ਬੱਚਾ ਗੁੰਮ ਗਿਆ ਅਸੀਂ ਬੜਾ ਲੱਭਣ ਦੀ ਕੋਸ਼ਿਸ਼ ਕੀਤੀ ਜਦੋਂ ਇਹਦਾ ਘਰ ਲੱਭਿਆ 2019 ਚ ਤਾਂ ਘਰ ਦੇ ਕਹਿੰਦੇ ਅਸੀਂ ਨਹੀਂ ਰੱਖ ਸਕਦੇ ਰੱਖ ਲੋ ਸੀ ਬਾਪ ਡਾਕਟਰ ਆ ਬਸ ਸਿਰਫ ਇਸ ਕਰਕੇ ਵੀ ਆਟਿਜ਼ਮ ਵਾਲਾ ਬੱਚਾ ਸੀ ਉਹਨੂੰ ਸੰਭੂ ਕੌਣ ਉਹਨੂੰ ਸੰਭਾਲੂ ਕੌਣ ਕੀ ਸੜਕ ਤੇ ਨਹੀਂ ਪਏ ਸੀ ਕਿਨੇ ਹਸਪਤਾਲ ਤੇ ਪਈਦੇ ਪੈ ਗਏ ਤੁਹਾਨੂੰ ਦਿਖਾਈ ਪੂਰੀ ਬਾਹ ਹੀ ਥਾ ਕੇ ਕੀ ਇਹ ਅੱਜ ਦੇ ਸਮਾਜ ਸਤਰੀਆਂ ਅੱਜ ਹੁਣ ਭੈਣ ਸਾਡੇ ਕੋਲੇ ਆ ਬਿਲਕੁਲ ਠੀਕ ਆ ਰਹਿਣਾ ਤੇ ਇਹ ਬਾਪੂ ਗੋਪਾਲ ਜੀ ਇਦਾਂ ਇਹਨਾਂ ਦੀ ਤਸਵੀਰ ਆ ਇਹ ਰੇੜਾ ਚਲਾਉਂਦੇ ਹੁੰਦੇ ਸੀ ਆ ਜਿਹੜਾ ਇਦਾਂ ਰੋੜ ਨਾਲ ਹੁੰਦਾ ਉਹ ਰੇੜੇ ਤੇ ਪੱਠੇ ਇਧਰੋਂ ਕੋ ਰੰਗੋ ਆ ਭਰ ਕੇ ਲੈ ਜਾਂਦੇ ਸੀ ਉਧਰੋਂ ਪੱਠੇ ਭਰ ਕੇ ਲੈ ਆਉਂਦੇ ਸੀ ਸਾਰਾ ਦਿਨ ਇਹਨਾਂ ਦਾ ਆਹੀ 42 ਸਾਲ ਤੁਸੀਂ ਇੱਥੇ ਆ ਜਾਓ ਸਰਪੰਚ ਆਪਣੇ ਤੁਸੀਂ ਮਰਦਾ ਸਰਪੰਚ ਸਾਹਿਬ ਕੋਲ ਜੀ ਨੇ ਇਹ ਕਿੱਥੇ ਕੁਰਸੀ ਲਾ ਦਿਓ ਇਹ ਕੁਰਸੀ ਦਿਓ ਇਧਰ ਕਿਸੇ ਬੰਦੇ ਇੱਥੇ ਆ ਜਾਓ ਉੱਠ ਕੇ ਇਹ ਮੁੰਡਾ ਕਿੱਦਾਂ ਜੀ ਹੈ ਇਹ ਵੀ ਤੇ ਇਹ ਸਭ ਤੋਂ ਪਹਿਲੇ ਮੈਂਬਰ ਨੇ ਸਾਡੇ ਜੀ ਇਹ ਅਰਣ ਕੁਮਾਰ ਸ਼ੁਕਲਾ ਜੀ ਹਾਂ ਜੀ ਸਤਿ ਸ੍ਰੀ ਅਕਾਲ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਬਹੁਤ ਸ਼ੁਕਰੀਆ ਕਰਦੇ ਆ ਦਲਜੀਤ ਦਸਾਂਝ ਵੀਰ ਦਾ ਜਿਹੜਾ ਅੱਜ ਸਾਡੇ ਸੁਪਨਿਆਂ ਦੇ ਘਰ ਵਿੱਚ ਆਏ ਨੇ ਤੇ ਉਹਨਾਂ ਦੀ ਪੂਰੀ ਟੀਮ ਦਾ ਸੱਚੇ ਬਾਦਸ਼ਾਹ ਇਹਨਾਂ ਨੂੰ ਤੰਦਰੁਸਤੀਆਂ ਬਖਸ਼ਣ ਚੜ੍ਹਦੀ ਕਲਾ ਬਖਸ਼ਣ ਇਸੇ ਤਰ੍ਹਾਂ ਇਹ ਪੰਜਾਬ ਦੇ ਪੁੱਤ ਪੰਜਾਬ ਦਾ ਨਾਮ ਰੌਸ਼ਨ ਕਰਨ ਦੁਨੀਆ ਦੇ ਵਿੱਚ ਅੱਜ ਦਲਜੀਤ ਜੀ ਜਰੂਰ ਆਪ ਪਹਿਲੀ ਵਾਰ ਆਏ ਨੇ ਇੱਥੇ ਫਿਜ਼ੀਕਲੀ ਪਰ ਇਹਨਾਂ ਦੇ ਪਰਿਵਾਰ ਵੱਲੋਂ ਦਲਜੀਤ ਜੀ ਵੱਲੋਂ ਪਹਿਲਾਂ ਵੀ ਸਵਾਮਾਂ ਕੀਤੀਆਂ ਜਾਂਦੀਆਂ ਸੁਪਨਿਆਂ ਦੇ ਘਰ ਵਿੱਚ 2017 ਜਦੋਂ ਅਸੀਂ 18 ਦੇ ਵਿੱਚ ਇਹ ਬਿਲਡਿੰਗ ਦਾ ਨਹੀਂ ਪੱਥਰ ਰੱਖਿਆ ਸ਼ੁਰੂ ਕਰੀ ਸੀ ਤੇ ਉਦੋਂ ਤੋਂ ਹੀ ਇਹ ਵੀਰ ਸਾਡੇ ਨਾਲ ਜੁੜੇ ਹੋਏ ਨੇ ਗੁਰੂ ਮਹਾਰਾਜ ਕਿਰਪਾ ਕਰਨ ਤੰਦਰੁਸਤੀਆਂ ਬਖਸ਼ਣ ਤੇ ਅਸੀਂ ਬਹੁਤ ਧੰਨਵਾਦ ਕਰਦੇ ਆਂ ਬਾਕੀ ਦਲਜੀਤ ਜੀ ਤੁਸੀਂ ਦੋ ਸ਼ਬਦ ਕੁਛ ਸਾਡੇ ਪਰਿਵਾਰ ਵਾਸਤੇ ਪਲੀਜ਼ ਭਾਈ ਗੋਜੀ ਦਾ ਖਾਲਸਾ ਭਾਈ ਗੋਜੀ ਦੀ ਪਤਨੀ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ ਸਤਿਸ਼ੀ ਅਰਦਾਸ ਅੱਜ ਜਦੋਂ ਦਿਹਾੜੇ ਹੋਰ ਦਾ ਸਮਾਗ ਬਣਿਆ ਸਾਡਾ ਕਿ ਮੈਂ ਖੁਦ ਲੁਧਿਆਣੇ ਤੋਂ ਆ ਮੇਰੀ ਜ਼ਿੰਦਗੀ ਮੇਰਾ ਜੀਵਨ ਇਸ ਲੁਧਿਆਣੇ ਤੋਂ ਸ਼ੁਰੂ ਹੋਇਆ ਮੇਰੇ ਹਾਸੇ ਮੇਰੇ ਰੋਣੇ ਸਾਰੇ ਲੁਧਿਆਣੇ ਨਾਲ ਜੁੜੇ ਹੋਏ ਨੇ ਤੇ ਵੀਰ ਮਨੂੰ ਸਾਨੂੰ ਦੋ ਜਦਾਂ ਭਾਜ ਨੇ ਦੱਸਿਆ 2017 ਦੇ ਨੇੜੇ ਮੈਨੂੰ ਪਤਾ ਲੱਗਾ ਸੀ ਕਿ ਭਾਜੀ ਜੀ ਨੇ ਇਹ ਸੇਵਾ ਸ਼ੁਰੂ ਕੀਤੀ ਹੈ ਇਹ ਬਹੁਤ ਵੱਡੀ ਸੇਵਾ ਮੈਨੂੰ ਲੱਗਦਾ ਸ਼ਾਇਦ ਬੰਦਾ ਆਪ ਨਹੀਂ ਕਰ ਸਕਦਾ ਗੁਰੂ ਮਹਾਰਾਜ ਕਰੋ ਤਾਂ ਹੀ ਹੋ ਸਕਦੀ ਹੈ ਜੇ ਕੋਈ ਬੰਦਾ ਸੋਚ ਲਵੇ ਕਿ ਮੈਂ ਇਹ ਸੇਵਾ ਕਰ ਸਕਦਾ ਤਾਂ ਮੈਨੂੰ ਲੱਗਦਾ ਇਹ ਸੰਭਵ ਨਹੀਂ ਹੋ ਸਕਦਾ ਸੋ ਇਹ ਭਾਜੀ ਜੀ ਉਹਨਾਂ ਦੀ ਉਹਨਾਂ ਦੀ ਸਾਰੀ ਟੀਮ ਦੀ ਗੁਰੂ ਮਹਾਰਾਜ ਨੇ ਆਪ ਸੇਵਾ ਲਈ ਹੈ ਔਰ ਬਹੁਤ ਬਹੁਤ ਵੱਡੀ ਸੇਵਾ ਹੈ ਇਹਦਾ ਨਾਮ ਵੀ ਜਿਹੜਾ ਗੁਰੂ ਸਾਹਿਬ ਦੀ ਸੇਵਾ ਮੈਨੂੰ ਇਸ ਕਰਕੇ ਬਹੁਤ ਹੀ ਲੱਗਾ ਕਿਉਂਕਿ ਸਾਰੇ ਧਰਮਾਂ ਤੋਂ ਉੱਪਰ ਦੀ ਇਹ ਗੱਲ ਹੈ ਕਈ ਵਾਰੀ ਅਸੀਂ ਧਰਮਾਂ ਦੇ ਵਿੱਚ ਵਿੱਚ

ਮੇਰੇ ਵੀਡੀਓਜ਼ ਵੀ ਦੇਖਦਾ ਰਿਹਾ ਤਾਂ ਉਸੇ ਤੋਂ ਇਨਸਪਾਇਰ ਵੀ ਹੁੰਦਾ ਕਿ ਮਹਾਰਾਜ ਦੇ ਬਹੁਤ ਬਹੁਤ ਵੱਡੇ ਸੇਵਾ ਹੈ ਮੇਰੇ ਵੱਲੋਂ ਸਾਰਿਆਂ ਨੂੰ ਬਹੁਤ ਪਿਆਰ ਸਤਿਕਾਰ ਗੁਰੂ ਮਹਾਰਾਜ ਤੋਂ ਵੀ ਸਾਈ ਫੀਲ ਨੂੰ ਜਿਹਨੇ ਵੀ ਇਹਦੇ ਪਿੱਛੇ volunteers ਬਣਾਏ ਕਰੇ ਸਾਰਿਆਂ ਨੂੰ ਚੜ੍ਹਦੀ ਕਲਾ ਬਹੁਤ ਹੀ ਤਨਮਨ ਨਾਲ ਆਪਣਾ ਕੰਮ ਕਰ ਰਹੇ ਨੇ ਮਹਾਰਾਜ ਤੋਂ ਸਾਰਿਆਂ ਨੂੰ ਚੜ੍ਹਦੀ ਕਲਾ ਰੱਖੇ ਤੰਦਰੁਸਤ ਰਹੀ ਬਖਸ਼ੇ ਗੁਰੂ ਮਹਾਰਾਜ ਤੁਹਾਡੇ ਅਗ ਸੰਸਾਹੀ ਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਥੈਂਕ ਯੂ ਬ੍ਰਦਰ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਤੇ ਤੇ ਦਿਲਜੀਤ ਜੀ ਵੱਲੋਂ ਜਿਹੜੇ ਐਪਰੀਸ਼ੀਏਟਿਵ ਵਾਸਤੇ ਆਪਣੇ ਲਈ ਸ਼ਬਦ ਬੋਲੇ ਗਏ ਸਾਡੇ ਲਈ ਬਹੁਤ ਮਾਤਵ ਰੱਖਦੇ ਆ ਸੱਚੇ ਬਾਦਸ਼ਾਹ ਕਿਰਪਾ ਕਰਨ ਤੁਸੀਂ ਇਸੇ ਤਰ੍ਹਾਂ ਆਪਣੀ ਜਿਹੜੀ ਤੁਹਾਡੀ ਡਿਊਟੀ ਲਾ ਕੇ ਕਾਲਪੁਰਖ ਵੈਦ ਜੀ ਨੇ ਭੇਜੀ ਆ ਤੁਸੀਂ ਉਹ ਕਰਦੇ ਰਹੋ ਜਿਹੜੀ ਸਾਡੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਈ ਆ ਅਸੀਂ ਆਪਣੇ ਵੱਲੋਂ ਕੋਸ਼ਿਸ਼ ਕਰਦੇ ਆ ਕੰਮ ਕਰਾਉਣ ਵਾਲਾ ਤਾਂ ਉਹੀ ਆ ਜੀ ਦਲਜੀਤ ਜੀ ਆਪਾਂ ਕੌਣ ਆ ਸੱਚੀ ਸੱਚਾ ਅੱਜ ਕੋਈ ਬੰਦਾ ਕਿਸੇ ਨੂੰ ਆਪਣੇ ਘਰੇ ਲਿਆ ਕੇ ਨਹੀਂ ਰੱਖ ਸਕਦਾ ਸੜਕ ਤੋਂ ਚਾਕੇ ਵੀ ਮੈਂ ਉਹਨੂੰ ਰੋਟੀ ਖਵਾਉਂ ਮੈਂ ਉਹਨੂੰ ਇਲਾਜ ਕਰਾਉਂ ਇੱਕ ਘਰ ਵੀ ਉਹਨੇ ਬਖਸ਼ਿਆ ਦਵਾਈ ਦਾਰੂ ਲੈਣਾ ਕੱਪੜਾ ਪ੍ਰਸ਼ਾਦਾ ਪਾਣੀ ਸਭ ਉਹੀ ਦਿੰਦਾ ਅਸੀਂ ਤਾਂ ਆਪ ਇਹਨਾਂ ਦਾ ਦਿੱਤਾ ਖਾਣੇ ਆ ਜੀ ਤੇ ਇਹਨਾਂ ਦੇ ਨਾਲ ਸਾਨੂੰ ਲੋਕ ਸੰਗਤ ਪਿਆਰ ਕਰਦੀ ਆ ਜਿਹੜਾ ਸਤਿਕਾਰ ਕਰਦੀ ਆ ਤੇ ਅੱਜ ਤੁਸੀਂ ਇੱਥੇ ਆਏ ਹੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੁਹਾਡਾ ਪਰਿਵਾਰ ਤੇ ਤੁਹਾਡੇ ਤੇ ਵਾਹਿਗੁਰੂ ਸੱਚੇ ਪਾਤਸ਼ਾਹ ਮੇਰ ਭਰਿਆ ਹੱਥ ਰੱਖਣ ਬਹੁਤ ਬਹੁਤ ਧੰਨਵਾਦ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਸ਼ਰੀਆ ਕਾਲ ਹਸਕੇ ਜਪਨ ਸਾਹਿਬ ਸਮਾਈਲ ਇਸਮਾਈਲ ਜਨਨ ਦੇ ਚਿਹਰੇ ਤੇ ਵੈਸੀ ਰਹਿੰਦੀ ਹੈ ਸ਼ੁਕਰੀਆ ਜੀ ਬਹੁਤ ਬਹੁਤ ਧੰਨਵਾਦ ਜੀ ਚੰਗਾ ਜੀ ਵਾਹਿਗੁਰੂ ਖਾਲਸਾ ਵਾਹਿ ਫਤਿਹ ਸਤ ਸ਼੍ਰੀ ਅਕਾਲ ਬਹੁਤ ਬਹੁਤ ਸ਼ੁਕਰੀਆ ਜੀ ਓਕੇ ਟਾਟਾ ਹਾਂ ਸੁਖੂ ਕਿਵੇਂ ਆ ਕੀ ਕਹਿੰਦੇ ਆ ਸੁਖੂ ਕੌਣ ਆ ਓਏ ਹਾਂ ਇਹਦੀਆਂ ਤਸਵੀਰਾਂ ਜੀ ਤੁਹਾਨੂੰ ਦਿਖਾਈਏ ਜੀ ਇਹ ਹੱਡੀਆਂ ਦਾ ਪਿੰਜਰੀ ਸੀ ਪਸ਼ੂਆਂ ਵਾਲੇ ਪਾਸੇ ਇਹਨੂੰ ਪਾਇਆ ਹਾਂ ਲੈ ਕੇ ਚੱਲੇ ਹਾਂ ਸਟਾਲ ਤੋਂ ਉੱਥੇ ਪਾਇਆ ਹੋਇਆ ਸੀ ਇਹਨੂੰ ਬਸ ਸਿਰਫ ਇਹਨੂੰ ਇਹਦਾ ਪਾਇਆ ਸੀ ਜਿਹੜਾ ਇਹਨੂੰ ਚਾਹ ਰੋਟੀ ਮਾੜੀ ਮੋਟੀ ਦੇ ਦਿੰਦਾ ਸੀ ਕੋਈ ਬੰਦਾ ਪਿੰਡ ਦਾ ਜਿਵੇਂ ਘਰੇ ਹਲ ਸਵਾਗਾ ਕੋਈ ਲੈਣ ਗਿਆ ਉਹਨੇ ਦੇਖਿਆ ਵੀ ਇਹ ਬੱਚਾ ਇੱਥੇ ਪਾਇਆ ਤੇ ਉਹਨੇ ਸਾਡੇ ਨਾਲ ਵੀਡੀਓ ਤੇ ਗੱਲ ਕੀਤੀ ਵੀ ਇਦਾਂ ਬੱਚੇ ਦੀ ਬਹੁਤ ਮਾੜੀ ਹਾਲਤ ਆ ਫਿਰ ਅਸੀਂ ਉੱਥੋਂ ਜਾ ਕੇ ਲੈ ਕੇ ਆਏ ਸੀ ਜੀ ਮਾਨਸੇ ਦੇ ਕੋਲੇ ਪਿੰਡ ਇਹਨਾਂ ਦਾ ਤੇ ਹੁਣ ਤਾਂ ਜੀ ਉਦੋਂ ਦਾ 11 ਕਿਲੋ ਭਾਰ ਸੀ ਤੇ 15 ਸਾਲ ਦੀ ਦੀ ਐ ਸੀ ਜਦੋਂ ਅਸੀਂ ਲੈ ਕੇ ਆਏ ਸੀਗੇ ਤੇ ਹੁਣ ਇਹ ਹੁਣ ਜੀ ਕਰੀਬ 17 ਸਾਲਾਂ ਦਾ ਹੋ ਗਿਆ ਜੀ 2 ਸਾਲ ਹੋ ਗਏ ਨੂੰ ਸਾਡੇ ਕੋਲ ਆਏ ਸੁਖੂ ਇਹਦਾ ਨਾ ਸੁਖੂ ਹੈ ਜੀ ਹਾਂਜੀ ਸੁਖੂ ਹਾਂ ਕੀ ਕਹਿੰਦੇ ਸੁਖੂ ਹੈਲੋ ਕਰ ਲਾ ਹੈਲੋ ਹੈਲੋ ਸੁਖੂ ਹੈਲੋ ਕਰ ਲਾ ਉਹ ਨਾ ਸ਼ਿਵ ਸੁਖੂ ਦਾ ਯਾਰ ਸਮਾਈਲੀ ਬਹੁਤ ਵਧੀਆ ਕਰਦਾ ਵਾਹ ਸੱਚੇ ਰਾਸ਼ੀ ਜਿਵੇਂ ਹੱਡੀਆਂ ਦਾ ਪਿੰਜਰ ਸੀ ਜੀ ਇਹ ਬੱਚਾ ਤੇ ਅੱਜ ਗੁਰੂ ਦੀ ਕਿਰਪਾ ਨਾਲ ਓ ਵਾਹ ਗੁਰੂ ਅੰਬੈਕਸਾਈਡ ਦੇ ਉੱਤੇ ਬਾਣ ਦੇ ਮੰਜੇ ਤੇ ਪਿਆ ਹੁਣ ਕਰਕੇ ਨਾ ਜੀ ਹੱਡੀਆਂ ਬਾਹਰ ਆ ਗਈਆਂ ਸੀ ਇਹਦੀਆਂ ਐਦਾਂ ਮੈਂ ਚੱਕਿਆ ਸੀ ਜੀ ਆ ਦੇਖੋ 11 ਕਿਲੋ ਦਾ ਸੀ ਸਾਰੇ ਤੇ ਅੱਜ ਮੇਰਾ ਪੁੱਤ ਠੀਕ ਹੈ ਜੀ ਇਹ ਸਾਡੇ ਜਿਹੜੇ ਨਿੱਕੇ ਨਿੱਕੇ ਮੂਰੇ ਬੱਚੇ ਥੋੜਾ ਚੰਗਾ ਸੁਖੂ ਬਾਏ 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 ਸੁਖੂ ਜਿਹੜੇ ਬੱਚੇ ਨੇ ਕਿੰਨੇ ਤੁਹਾਡਾ ਨਾਮ ਲੈ ਰਹੇ ਸੀ ਇਹ ਸਾਡੇ orphans ਬੱਚੇ ਨੇ ਇਹਨਾਂ ਦੀਆਂ ਕਹਾਣੀਆਂ ਹਨ ਜਿਹੜੇ ਉਹ ਬੱਚੇ ਨੇ ਪੜਦੇ ਨੇ ਕੋਈ 7ਵੀਂ ਚ ਕੋਈ 8ਵੀਂ ਚ ਸਾਡੀਆਂ ਕੁੜੀਆਂ ਨੇ ਤੁਹਾਡੇ ਵਾਸਤੇ ਪੇਂਟਿੰਗਸ ਬਣਾਈਆਂ ਗਰਲਸ ਆਓ ਅੱਗੇ ਪੇਂਟਿੰਗ ਲੈ ਕੇ ਦੇਖੋ ਬਈ ਹਾਂਜੀ ਹਾਂਜੀ ਬਈ ਖਿਚਣ ਨੂੰ ਫੋਟੋ ਪਿੱਛੇ ਨੂੰ ਆਜੋ ਬਈ ਬੱਚੇਓ ਬੈਠੇ ਰਹੋ ਖੜੇ ਹੋਜੋ ਪਿੱਛੇ ਕੁੜੀਆਂ ਕੁੜੀਆਂ ਕੱਲੀਆਂ ਇੱਥੇ ਆਜੋ ਪਿੱਛੇ ਜੱਤੀ ਨਾਲ ਖੜ੍ਹਜੋ ਗਰਲਸ ਆਜੋ ਅੱਗੇ ਰਿਹਾਨਾ ਖੜੋ ਪਿੱਛੇ ਪੁੱਤੂ ਜੋਤ ਆਜੋ ਪੁੱਤੂ ਖੜ੍ਹਜੋ ਪੁੱਤੂ ਖੜ੍ਹਜੋ ਬੈਠੇ ਰਹੋ ਤੁਸੀਂ ਸਾਰਾ ਸਾਰੇ ਇੱਧਰ ਦੇਖੋ ਸਾਰੇ ਉਰੇ ਦੇਖੋ ਬਈ ਬਹੁਤ ਬਹੁਤ ਸ਼ੁਕਰੀਆ ਬਹੁਤ ਬਹੁਤ ਸ਼ੁਕਰੀਆ ਅੱਜ ਗੈਰ ਹੋ ਠੀਕ ਹੈ ਤੂੰ ਆਜੋ ਹੁਣ ਕੁੜੀਆਂ ਆ ਪੇਂਟਿੰਗਾਂ ਦਿਖਾ ਦਿਓ ਆ ਮਡੇ ਬੱਚਿਆਂ ਨੇ ਤੁਹਾਡੇ ਵਾਸਤੇ ਜੀ ਹਾਂਜੀ ਹਾਂਜੀ ਬੱਚੇ ਆਓ ਗਰਲਸ ਇਹਨੇ ਬੱਚੀ ਨੇ ਜੀ ਬਣਾਇਆ ਤੁਹਾਡੇ ਵਾਸਤੇ ਮੇਰੀ ਤੇ ਆ ਤੁਹਾਡੀ ਤਸਵੀਰ ਲਾ ਕੇ ਵਾਓ ਕਿੰਨਾ ਪਿਆਰਾ ਹੈ ਪਰਮਜੀਤ ਕੌਰ ਇਹਦਾ ਨਾ ਹਾਏ ਥੈਂਕ ਯੂ ਧੰਨਵਾਦ ਇਧਰ ਤਾਨਿਆ ਤਾਨੀ ਕੀ ਬਣਾਇਆ ਤੂੰ ਦਲਜੀਤ ਦਸਾਂਜ ਵਾਹ ਮੁਕਤਾ ਦੀ ਸੇਵਾ ਵਾਹ ਸ਼ੁਕਰ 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 ਸ਼ਾਖੀ ਤੂੰ ਕੀ ਬਣਾਇਆ ਜਸਸੀ ਨੇ ਜੀ ਹੱਥ ਨਾਲ ਬਣਾਈਏ ਪੈਨਸਲ ਨਾਲ ਜੀ ਬਹੁਤ ਬਹੁਤ ਕਿੰਮੜਾ ਸਾਡਾ ਪੇਂਟਿੰਗ ਬਹੁਤ ਵਧੀਆ ਬਹੁਤ ਪਿਆਰਾ ਬਹੁਤ ਪਿਆਰਾ ਸ਼ਾਖੀ ਤੂੰ ਵੀ ਦਿਖਾ ਪੁੱਤ ਇਹ ਵੀ ਕੁੜੀ ਸਾਡੀ ਬਹੁਤ ਇਹਨੂੰ ਡਰਾਇੰਗ ਦੀ ਬਹੁਤ ਹੈਗੀ ਆ ਇਹਨੇ ਵੀ ਤੁਹਾਡੀ ਤਸਵੀਰ ਬਣਾਈ ਆ ਜੀ ਬਹੁਤ ਸ਼ੁਕਰੀਆ ਬਹੁਤ ਸ਼ੁਕਰੀਆ ਧੰਨਵਾਦ ਇਹ ਇਹਨਾਂ ਦੀਆਂ ਦਿਨ ਤੋਂ ਤੁਹਾਡੇ ਨਾਲ ਭਾਵਨਾਵਾਂ ਜੁੜੀਆਂ ਬੱਚਿਆਂ ਦੀਆਂ ਜੀ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਇਹ ਸਾਡੀਆਂ ਭੈਣਾਂ ਵਾਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਸਾਡੀਆਂ ਮਾਤਾਵਾਂ ਨੇ ਇਹਨਾਂ ਦੇ ਵੀ ਉਹੀ ਦੁੱਖ ਤਕਲੀਫਾਂ ਸਾਰੀਆਂ ਜਿਹੜੀਆਂ ਆਪਾਂ ਜ਼ਿਕਰ ਕਰਕੇ ਹਟੇ ਆ ਤੇ ਸੱਚੇ ਬਾਦਸ਼ਾਹ ਕਿਰਪਾ ਕਰਨ ਸਾਰੀ ਜਿੰਨੇ ਡਿਊਟੀ ਲਾਈ ਆ ਲੱਗੇ ਹੋਏ ਆ ਜੀ ਅਜੇ ਜਿਹੜੀਆਂ ਬਿੱਡਾਂ ਤੇ ਹੀ ਆ ਭੈਣਾਂ ਦਾ ਹਾਂ ਲਖੀਆ ਆ ਕੇ ਮਿਲ ਲਾ ਲਖੀਆ ਹਾਂ ਲਖੀਆ ਇਹ ਬਲਾਈਂਡ ਸੀ ਜੀ ਮਾਤਾ ਅੱਛਾ ਬੋਸ ਕੋਈ ਨਹੀਂ ਕੋਈ ਨਹੀਂ ਆ ਜਾਣਾ ਆ ਜਾਣਾ ਤੁਰ ਦੇ ਹਾਂ ਆ ਜਾ ਮਾਤਾ ਲਖੀਆ ਆ ਜਾ ਆ ਜਾ ਮੇਰੇ ਮੱਥੇ ਫੜਾ ਲੈ ਇਹ ਲਖੀਆ ਅਰੇ ਵਾਹ ਜੀਤ ਭਾਈ ਆਏ ਮਿਲਨੇ ਤੇਰੇ ਕੋ ਕੌਣ ਹੈ ਇਹ ਸਰਦਾਰ ਜੀ ਪਰਸੀ ਬਹੁਤ ਸੋਹਣਾ ਪਾਇਆ ਇਹ ਬਹੁਤ ਸ਼ਕੀਨ ਨੇ ਬੇਬੇ ਆ ਤਾਂ ਬਹੁਤ ਸ਼ਕੀਨ ਵੈਰੀ ਗੁੱਡ ਆ ਜਾ ਬੈਠੋ ਫਿਰ ਆ ਜਾ ਬੈਠੋ ਦੀ ਮੰਗਦੀ ਸੀ ਤੂੰ ਦੱਸ ਹੁਣ ਦੱਸ ਦੇ ਇਹਨਾਂ ਨੂੰ ਕੀ ਲੈਣਾ ਵਾ ਇਹ ਰੇਡੀਓ ਦੀ ਬਹੁਤ ਸਕੀਨ ਆ ਜੀ ਜਦੋਂ ਮੈਂ ਹੁਣਾਂ ਨਹੀਂ ਆ ਬਹੁਤ ਵਧੀਆ ਪਰਸ ਬਹੁਤ ਵਧੀਆ ਪਾਇਆ ਕੀ ਬਾਤ ਹੈ ਬਹੁਤ ਸੋਹਣਾ ਆ ਸਮਾ ਜੀ ਤੁਸੀਂ ਤੁਹਾਨੂੰ ਜੀ ਸਾਡੇ ਕੋਲੇ ਸਾਡੇ ਕੋਲੇ ਕਈ ਬੰਦੇ ਐ ਜਿਹਨਾਂ ਨੇ ਜਾਣ ਬੁੱਝ ਕੇ ਆਪਣੇ ਜ਼ਖਮ ਬਣਾਏ ਹੋਏ ਮੰਗਣ ਦੀ ਖਾਤਰ ਗਲ ਜਾਂਦੇ ਜਦੋਂ ਕਿ ਉਹ ਲੋਕ ਜਿਆਦਾ ਬਹਿਰ ਉਹ ਵੀ ਮੈਂਟਲੀ ਠੀਕ ਨਹੀਂ ਇਹ ਤੁਹਾਡਾ ਗਰੁੱਪ ਆਪਣਾ ਇਥੇ ਰਿਕਾਰਡ ਹੋ ਰਿਹਾ ਹੈ ਠੀਕ ਹਾਂ ਹਾਂ ਜੀ ਹਾਂ ਜੀ ਜਿਹੜੀ ਮਾਤਾ ਦੀ ਮਿਲ ਕੇ ਆਏ ਮੈਂ ਫੋਟੋ ਕਰ ਦਿੰਦਾ ਠੀਕ ਹੈ ਜੀ ਮਾਤਾ ਸੰਤੋਸ਼ ਇਸ ਹਾਲ ਤੱਕ ਮਿਲੀ ਸੀ ਸਾਨੂੰ ਇਹ ਜਿਹਨਾਂ ਨੂੰ ਮਿਲ ਕੇ ਆਏ ਓ ਵਾਹਿਗੁਰੂ ਸੱਚੇ ਬਾਦਸ਼ਾਹ ਆ ਜਾ ਪੈਰਾ ਆ ਦੇਖੋ ਓ ਵਾਹਿਗੁਰੂ ਸੱਚੇ ਬਾਦਸ਼ਾਹ ਇਹ ਸਾਡੇ ਮੋਸਟ ਸੀਨੀਅਰ ਵਲੰਟੀਅਰ ਨੇ ਜੀ ਸਸੀ ਗਮ ਮੈਮ ਉਹ ਜੋ ਵੀਰੇ ਪਿੱਛੇ ਨੂੰ ਹੋ ਜਨੋ ਪਿੱਛੇ ਨੂੰ ਹੋਈ ਚਲੋ ਪਿੱਛੇ ਨੂੰ ਹੋਈ ਚਲੋ ਸਾਰੇ ਜਾਨੇ ਪਿੱਛੇ ਨੂੰ ਹੋ ਜਾਓ ਪਿੱਛੇ ਨੂੰ ਹੋ ਜਾਓ ਕੀ ਚਾਹੀਦਾ ਪਤੋ ਦੱਸੋ ਕੀ ਕਰਨਾ ਫੋਟੋ ਖਿਚਾਉਣੀ ਆ ਆਜੋ ਫੋਟੋ ਕਰਵਾ ਲੈਂਦੇ ਹਾਂ ਹਾਂ ਕਰਵਾ ਲੈਂਦੇ ਹਾਂ ਬੁੱਢਾ ਕਰਾ ਲੈਣੇ ਸਾਰੇ ਨਾਲ ਕਰਾਉਣਗੇ ਫਿਕਰ ਨਾ ਕਰੋ ਆ ਪੰਡਤ ਆ ਜਾ ਆ ਜਾ ਹਾਂ ਜੀ ਆ ਦਲਜੀਤ ਕੋਲੇ ਪਹਿਲਾਂ ਆ ਜਾ ਆ ਜਾ ਤੂੰ ਆ ਜਾ ਸਾਡੀ ਘਰ ਫੋਟੋ ਆ ਪੰਡਤ ਜੀ ਨਾਲ ਕਰੋ ਫੋਟੋ ਯਾਰ ਪੰਡਤ ਜੀ ਬਹੁਤ ਤੁਹਾਨੂੰ ਪਿਆਰ ਤੇ ਸਤਿਕਾਰ ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਦੇ ਤੁਹਾਨੂੰ ਚੜ੍ਹਦੀ ਕਲਾ ਦੇ ਵੀਰ ਇੱਕ ਮੇਰੀ ਹਾਲ ਬਹੁਤ ਪਿਆਰ ਭਾਜੀ ਬਹੁਤ ਪਿਆਰ ਬਹੁਤ ਪਿਆਰ ਜੀਰ ਭਾਈ ਜੀ ਵੀਰੋ ਐਸੀ ਜੀ ਆਈ ਦੀ ਵੀਡੀਓ ਤੇ ਅਸੀਂ ਦੇਖ ਰਹੇ ਹਾਂ ਕਿ ਜਿਸ ਤਰ੍ਹਾਂ ਸਾਡੇ ਸਿੱਖ ਸਰਦਾਰ ਲੋਗਾ ਦੀ ਸੇਵਾ ਕਰ ਰਹੇ ਨੇ ਸਾਡੇ ਪੰਜਾਬ ਦੇ ਜਿਹੜੇ ਸੁਪਰਸਟਾਰ ਨੇ ਪਿਛਲੇ ਦਿਨੋਂ ਮੈਂ ਦੇਖ ਰਿਹਾ ਸੀ ਕਿ ਐਮਏ ਵਿਰਖ ਉਹ ਇੱਕ ਸੇਵਾ ਸੈਂਟਰ ਜਾ ਕੇ ਲੋਕਾਂ ਦੀ ਹੈਲਪ ਕਰ ਰਿਹਾ ਸੀ ਤੇ ਹੁਣ ਅਸੀਂ ਦੇਖ ਰਹੇ ਹਾਂ ਦਿਲਜੀਤ ਦੋਸਾਂਝ ਮਨਕਤਾ ਦੀ ਸੇਵਾ ਸੈਂਟਰ ਜਿਹੜਾ ਹੈ ਬਹੁਤ ਜ਼ਿਆਦਾ ਲੋਕਾਂ ਦੀ ਹੈਲਪ ਕਰਦੇ ਨੇ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਇਹ ਇਹਨਾਂ ਦੇ ਜਿਹੜੇ ਓਨਰ ਨੇ ਉਹਨਾਂ ਨੂੰ ਯਾਰ ਮੇਰੀ ਦਿਲੋਂ ਰਿਸਪੈਕਟ ਉਹਨਾਂ ਦੀ ਮੈਂ ਕਰਨਾ ਵਾਂ ਤੇ ਮੈਂ ਪਰਸਨਲੀ ਚਾਹਨਾ ਕਿ ਮੈਂ ਉਸ ਬੰਦੇ ਨੂੰ ਮਿਲਾਂ ਅੱਜ ਕੱਲ੍ਹ ਦੇ ਦੌਰ ਦੇ ਅੰਦਰ ਉਹ ਨਹੀਂ ਦੇਖ ਰਿਹਾ ਕਿ ਸਾਹਮਣੇ ਵਾਲਾ ਬੰਦਾ ਅਗਰ ਕੋਈ ਮੁਸ਼ਕਲ ਦੇ ਵਿੱਚ ਹੈ ਅਗਰ ਕਿਸੇ ਬੰਦੇ ਦੇ ਕੋਈ ਮੁਸ਼ਕਲ ਹੈ ਵਿਚਾਰੇ ਤੇ ਜ਼ੁਲਮ ਹੋ ਰਿਹਾ ਹੈ ਨਹੀਂ ਦੇਖਣਾ ਕਿ ਇਹਦਾ ਧਰਮ ਕੀ ਹੈ ਇਹ ਬੰਦੇ ਦੀ ਜ਼ਾਤ ਕੀ ਹੈ ਉਸ ਇਨਸਾਨ ਦੀ ਮਦਦ ਕਰ ਦੇਣ ਇਹਨਾਂ ਨੇ ਮੁਸਲਮਾਨਾ ਦੀ ਹੈਲਪ ਵੀ ਕੀਤੀ ਮੈਂ ਵੀਡੀਓ ਵੀ ਸ਼ੇਅਰ ਕੀਤੀ ਸੀ ਮੁਸਲਮਾਨ ਹਸਬੰਦ ਵਾਈਫ ਦੀ ਉਹਦੇ ਉਹਨਾਂ 'ਚ ਇਹਨਾਂ ਨੇ ਬਹੁਤ ਅਹਿਮ ਕਿਰਦਾਰ ਅਦਾ ਕੀਤਾ ਉਸ ਤੋਂ ਬਾਅਦ Hindu ਇੱਕ Hindu family ਦੀ ਵੀ ਇਹਨਾਂ ਨੇ ਉਹਨਾਂ ਨੂੰ ਬੜੀ سپورਟ ਕੀਤੀ ਹਰ ਲਿਹਾਜ਼ ਨਾਲ ਫਿਰ ਅਗਰ ਕੋਈ ਆਊਟ ਆਫ ਕੰਟਰੀ ਕੋਈ ਬੰਦਾ ਇੱਥੇ ਆ ਰਿਹਾ ਤੇ ਉਹਦੇ ਨਾਲ ਕੋਈ ਧੱਕਾ ਹੋ ਰਿਹਾ ਉਹਨੂੰ ਇਲਾਜ ਦੀ ਜ਼ਰੂਰਤ ਹੈ ਹਰ ਤਰ੍ਹਾਂ ਦੀ سپورਟ ਕਰਦੇ ਨੇ ਬਹੁਤ ਵੱਡੀ ਗੱਲ ਹੈ ਬਹੁਤ ਵਧੀਆ ਗੱਲ ਹੈ ਤੇ ਦਿਲਜੀਤ ਦੁਸਾਂਝ ਜਿਹੜੀ ਮੰਗਤਾ ਦੀ ਸੇਵਾ ਦੇ ਅੰਦਰ ਨਵੀਂ ਬਿਲਡਿੰਗ ਬਣ ਰਹੀ ਹੈ ਉਹਦਾ ਸਰੀਆ ਉਹ ਸਾਰਾ ਦੇ ਰਹੇ ਨੇ ਹੋਰ ਵੀ ਬਹੁਤ ਲਿਹਾਜ਼ ਦੇ ਨਾਲ ਮਦਦ ਕਰ ਰਹੇ ਨੇ ਤੇ ਦਿਲਜੀਤ ਦੁਸਾਂਝ ਨੇ ਐ ਵੀ ਕਿਹਾ ਕਿ ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ ਤੇ ਵਾਕਈ ਬਹੁਤ ਵਧੀਆ ਕੰਮ ਕਰ ਰਹੇ ਨੇ ਐਸੇ ਜਿਹਾ ਜੀ ਵੀਡੀਓ ਕਮੈਂਟਸ ਕਰਕੇ ਦੱਸੋ ਕਿ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਵੇ ਬਹੁਤ ਸ਼ੁਕਰੀਆ